ਸ੍ਰੀ ਗੁਰੂ ਜੀ ਬਈ ਸਾਰਿਆਂ ਨੂੰ ਵੈਲਕਮ ਆ ਆਪਣੇ ਇੱਕ ਹੋਰ ਨਵੀਂ ਵੀਡੀਓ 'ਚ ਅੱਜ ਆਪਣੀ ਮਸ਼ੀਨ ਸ਼ਹਿਰ ਦੇ ਲਾਗੇ ਬੜਨ ਆਈ ਹੋਈ ਧੀ ਇੱਥੇ ਵੜਦੇ ਵੜਦੇ ਨਾ ਮਸ਼ੀਨ ਦਾ ਰੂਟ ਆ ਜਿਹੜਾ ਉਪਰਾਂ ਨੂੰ ਨਿਕਲ ਕੇ ਮਸ਼ੀਨ ਉਹ ਕਲੋਨੀਆਂ ਦੇ ਵਿੱਚੋਂ ਮਸ਼ੀਨ ਪਰਾਂ ਨੂੰ ਨਿਕਲ ਗਈ ਮੇਰਾ ਮੋਟਰਸਾਈਕਲ ਖੜਾ ਤਾਂ ਇੱਧਰ ਸਾਈਡ ਤੇ ਤਾਂ ਇੱਥੇ ਇੱਕ ਜ਼ਿਮੀਂਦਾਰ ਨਾ ਪਾਣੀ ਲਾ ਰਿਹਾ ਜੁਮਾਰ ਦੀ ਫਸਲ ਬੀਜ ਕੇ ਆ ਨਾ ਉਹਨੇ ਵਿਚਾਰੇ ਨੇ ਪਾਣੀ ਲਾਇਆ ਕੋਈ ਖੇਤ ਬਾਇਆ ਨਹੀਂ ਕੋਈ ਕੁਝ ਨਹੀਂ ਉੱਕਣੇ ਬੱਟਾਂ ਦੇ ਵਿੱਚੇ ਬਸ ਐ ਇੱਕ ਫਾਲੀ ਗੈਲਾ ਪਾੜ ਕੇ ਪਾੜ ਜੀ ਪਾ ਕੇ ਵਿੱਚ ਬੀ ਬੀਜ ਪਾ ਕੇ ਪਾਣੀ ਲਾਤਾ ਉਹਦੇ ਕੋਲੋਂ ਪੁੱਛਦੇ ਆ ਵੀ ਇਹ ਬੱਟਾਂ ਦਾ ਜਿਹੜਾ ਹਨਾ ਇੰਨੀਆਂ ਨੇੜੇ ਬੱਟਾਂ ਪਾਉਣ ਦਾ ਹੁਣ ਆਪਾਂ ਬਾਈ ਕੰਬੈਨਾਂ ਲੈ ਕੇ ਆਉਨੇ ਆ ਹਨਾ ਮੈਂ ਵੀ ਸੋ ਕਈ ਵਾਰ ਕੰਬੈਨ ਜਾਂ ਚਲਾਉਣਾ ਤਾਂ ਬੱਟਾਂ ਦੇ ਵਿੱਚ ਮਸ਼ੀਨ ਵਾ ਬੱਜਦੀ ਆ ਤੁਹਾਨੂੰ ਦੇਖ ਕੇ ਹੁੰਦਾ ਯਾਰ ਵੀ ਬੱਟਾਂ ਇੰਨੀਆਂ ਪਤ ਨਹੀਂ ਕਾਤੇ ਪਾਉਣੇ ਇਹਨਾਂ ਨੂੰ ਕੀ ਚੱਕਰ ਹਨਾ ਬੱਟਾਂ ਪਾਉਣ ਦਾ ਅੱਜ ਆਪਾਂ ਨਾਲ ਇਹਦਾ ਬੱਟਾਂ ਦਾ ਕਾਰਨ ਪਤਾ ਕਰਦੇ ਆ ਉਹ ਤੋਂ ਬਾਅਦ ਨਾਲੇ ਆਪਾਂ ਬਾਈ ਗੱਲ ਗੱਲ ਕਰਾਂਗੇ ਸਾਰੇ ਫਸਲਾਂ ਦੇ ਰੇਟਾਂ ਦੀ ਵਿਕੀ ਧਣੀਆਂ ਦੀ ਫਸਲ ਇਹਦਾ ਤਾਂ ਜ਼ਿਆਦੇ ਵੀ ਅੱਜ ਧਣੀਆਂ ਦੇ ਗੱਲ ਕਰਾਂਗੇ ਧਣੀਆਂ ਦਾ ਕੀ ਰੇਟ ਆ ਨਾ ਕੀ ਸਿਸਟਮ ਆ ਬਾਕੀ ਨੂੰ ਸਮਝਾਵਾਂਗੇ ਥੋੜਾ ਜਿਹਾ ਕਿਸਾਨ ਅੰਦੋਲਨ ਬਾਰੇ ਵੀ ਇਹਨੂੰ ਜਾਣਨਾ ਪਾਵਾਂਗੇ ਨਾ ਪੁੱਛਦੇ ਇਹਨਾਂ ਨੂੰ ਵੀ ਤੁਸੀਂ ਕਹਤੇ ਨਹੀਂ ਇਹ ਚੀਜ਼ਾਂ ਉਹ ਕਰਦੇ ਕਈ ਵੀ ਕਮੈਂਟ ਆ ਰਹੇ ਤੇ ਮੇਰੇ ਵੀਰ ਕਹਿੰਦੇ ਵੀ ਤੂੰ ਕਿਸਾਨ ਅੰਦੋਲਨ ਦੀ ਬਾਈ ਗੱਲ ਕਦੇ ਨਹੀਂ ਕਰਦਾ ਬਿਊਟੀ ਵੀਰੇ ਮੈਂ ਤਾਂ ਬਹੁਤ ਕਰਦਾ ਜਿਹਦੇ ਜਿੱਦਰਾ ਦਿਮਾਗ 'ਚ ਕਈ ਵਾਰ ਨਹੀਂ ਆਉਂਦੀ ਹੈ ਨਾ ਚਲੋ ਫਿਰ ਵੀ ਉਹ ਵੀਰਾਂ ਦਾ ਜਿਹੜੇ ਆਪਣੇ ਬਾਰਡਰਾਂ ਤੇ ਬੈਠਾ ਉਹਨਾਂ ਨੂੰ ਸਲੂਟ ਆ ਸਾਡੇ ਗ੍ਰੀਨ ਦੇ ਸਾਸਰੀ ਕਾਲ ਆ ਬਾਕੀ ਆਪਣੇ ਭਰਾ ਉਤੇ ਵੀਡੀਓ ਦੇਖਦੇ ਆ ਬਾਰਡਰ ਤੇ ਵੀ ਆਪਣੇ ਬੈਠੇ ਆ ਨਾ ਜਿਹੜੇ ਮੇਰੇ ਫਾਲੋਅਰਾਂ ਵੀਡੀਓ ਦੇਖਦੇ ਆ ਉਹਨਾਂ ਦਾ ਵੀ ਬਹੁਤ-ਬਹੁਤ ਸ਼ੁਕਰੀਆ ਕਰਦੇ ਆ ਬਾਕੀ ਜਿੰਨਾ ਕਿ ਭਾਈ ਆਪਾਂ ਦਿਖਾ ਸਕਦੇ ਆ ਨਾ ਉਹਨਾਂ ਆਪਾਂ ਦਿਖਾਈ ਜਾਂਦੇ ਆ ਜਿੱਦਾਂ ਨਹੀਂ ਕਿਤੇ ਦਿਮਾਗ ਚਾਉਂਦਾ ਤਾਂ ਕੰਮ ਕਰ ਚ ਭੁੱਲ ਜੀਦਾ ਅੱਜ ਸਪੈਸ਼ਲ ਵੀਡੀਓ ਆ ਨਾ ਇੱਕ ਗੁਜਰਾਤ ਦੇ ਕਿਸਾਨ ਤੇ ਹੀ ਕਰਾਂਗੇ ਸਟਾਰਟ ਮੀਨੂੰ ਪੁੱਛਾਂਗੇ ਕੀ ਚੱਕਰ ਆ ਨਾ ਜਿਹੜਾ ਆਪਾਂ ਆਪਣੇ ਵੀ ਪਾਚਾਲ ਦਾ ਕੀ ਰੇਟ ਆ ਬਾਅਦ ਕਿਵੇਂ ਵਾਧਦਾ ਹੈ ਜਾਂ ਘਟਦਾ ਚਲੋ ਕਰਦੇ ਆ ਸਾਰੀ ਗੱਲਬਾਤ ਨਾਲੇ ਤੁਹਾਨੂੰ ਪੱਟਾਂ ਦਾ ਰਹੀ ਜਾਂ ਦਿਖਾਉਣੇ ਜੀ ਇਹਨੇ ਮੱਟਾਂ ਇਹ ਬੱਟਾ ਇੰਨੀਆ ਪਾਉਣੇ ਦਾ ਕੀ ਰੀਜਨ ਗਿਆ ਰਿਆ ਤਾਂ ਮੈਂ ਆ ਇਹਦੀ ਪਈਆ ਧਣੀਆਂ ਦੀ ਫਸਲ ਫਸਲ ਤਾਂ ਵਿਚਾਰੇ ਦੀ ਕੋਈ ਜ਼ੋਰਦਾਰ ਹੈ ਨਹੀਂ ਦਾਣਾ ਘਟੇ ਆ ਵੇਚੇ ਬਗੈਰ ਪਾਣੀ ਜਿਹੜੇ ਤਾਂ ਫਸਲ ਹੁੰਦੀ ਜਿਵੇਂ ਉਦਾਂ ਦੀ ਆ ਇਹ ਬਾਈ ਖਾਲ ਚੱਲਦੀ ਆ ਆ ਪਾਈਆਂ ਹੋਈਆਂ ਬੱਟਾਂ ਤੁਹਾਡੇ ਸਾਹਮਣੇ ਇੱਕ ਆ ਇੱਕ ਆਓ ਇੱਕੋ ਹਰਾਨ ਬਾਕੀ ਉਹਦੇ ਆਪਾਂ ਗੱਲਬਾਤ ਕਰਦੇ ਆਂ ਵੀ ਬੱਟਾਂ ਜਿਹੜੀਆਂ ਵੱਧ ਤੋਂ ਵੱਧ ਪਾਉਣ ਦਾ ਕੀ ਕਾਰਨਾ ਇਹ ਜਵਾਰ ਦੀ ਫਸਲ ਆ ਜਿਹੜੀ ਹੈ ਨਾ ਇਹਦੇ ਵਿੱਚੇ ਵਿਚਾਰੇ ਨੇ ਜਾਂ ਤਾਂ ਕੋਈ ਟਰੈਕਟਰ ਦਾ ਅਰੇਂਜਮੈਂਟ ਨਹੀਂ ਹੋਣਾ ਕੋਈ ਹੈ ਨਾ ਪਤਾ ਨਹੀਂ ਕੀ ਸਿਸਟਮ ਮੈਂ ਵੀ ਦੇਖ ਕੇ ਯਾਰ ਹਰਾਨ ਰਹਿ ਗਿਆ ਮੈਂ ਕਿਹਾ ਇੱਕ ਉੱਤੇ ਹੀ ਬੀਜ ਉੱਤੇ ਹੀ ਬੀਜ ਫਿਰਦਾ ਬਾਕੀ ਤੇ ਬਾਅਦ ਦੀ ਆਪਾਂ ਪੁੱਛਦੇ ਆਂ ਕਰਦੇ ਆਂ ਇਹਦੇ ਨਾਲ ਗੱਲਬਾਤ ਆ ਦੇਖੋ ਨੱਕੇ ਮਾਰ ਮਾਰ ਛੋਟੇ ਛੋਟੇ ਕਿਆਰੇ ਆ ਔਰ ਭਾਈ ਨਮਸਕਾਰ ਉਹ ਆਛਾਏ ਵਿੱਚ ਚਲੋ कहां के रहने वाले हो जैतपुर के रहने वाले हो ठीक है जे पहले तो ये बताओ आप ये पारा क्यों डालते हो इतना क्या ये पारा ये पूरे खेत में पारा डालते हो पारा पानी के लिए पानी इत, इतना क्यों ज्यादा डालते हो थोड़ा कम नहीं डाल सकते नहीं हां ऐसे इधर ही चलता है जी ज्यादा जा, एक एक दो डाल देंगे एक बिगे में फिर क्या हो जाए दिक्कत आती है कोई पानी नहीं चलता ना अच्छा पानी कम है ठीक है।, है भी पानी ज़्यादा कम होने से ये मेरे पारा पास पास में डालते हो छोटे छोटे तो चले जाए ना पानी अच्छा इसको कंप्यूटर लेवल नहीं करते खेत को पूरा बैलेंस नहीं करते इसका नहीं वो नहीं वो लेवल नहीं करते ये लेवल हो जाए चल जाएगा फिर भी पानी ये पंजाब से लाए हम चल जाएगा है चलाओगे ਕੱਚਾ ਜਿਆਦਾ ਹੁੰਦਾ ਹੈ ਨਾ ਨਹੀਂ ਇਧਰ ਆ ਨਾ ਜੇ ਆਪਣਾ ਫਸਲ ਬੋਈ ਆ ਪੰਨੇ ਜੇ ਕਾਹੀ ਫਸਲ ਬੋਈ ਆ ਬ ਕੋਨ ਸੀ ਜੀ ਅਭੀ ਪਾਣੀ ਲਗਾ ਰਾ ਜਿਸਕੋ ਜਵਾਰ ਹੈ ਜਵਾਰ ਇਧਰ ਕੋਣ ਹੈ ਇਹ ਜਵਾਰ ਦੀ ਫਸਲ ਬਈ ਇਹਨੇ ਇਹ ਜਵਾਰ ਤਾਂ ਮੈਨੂੰ ਵੀ ਨਹੀਂ ਪਤਾ ਇਹ ਚੀਜ਼ ਕਿਹੜੀ ਹੁੰਦੀ ਹੈ ਜਵਾਰ ਕਿਆ ਉਸਕੋ ਬੋਲਤੇ ਆ ਆਪਣੇ ਖੱਡ ਪੈ ਗਈ ਪਹਿਲਾਂ ਤਾਂ ਖੱਡ ਬੰਦ ਕਰ ਜਾ ਜੀ ਆਪਣੇ ਵਾਲੀ ਕੰਮ ਆ ਬਾਈ ਹੈ ਨਾ ਜਿਵੇਂ ਆਪਣੇ ਖੱਡਾਂ ਪਏ ਨੇ ਚੂਹੇ ਦੇ ਖੱਡੇ ਚੋਂ ਪਾਣੀ ਕਰਾਸ ਹੋ ਜਾਂਦਾ ਉਹੀ ਸਿਸਟਮ ਇਹਨਾਂ ਦੇ ਆ ਜੁਮਾਰ ਦੀ ਫਸਲ ਆ ਬੀਜੀ ਬਾਈ ਇਹ ਜਮਾਰ ਕੀ ਬਸਲਾ ਅਭੀ ਤੁਮਨੇ ਟਰੈਕਟਰ ਸੇ ਤੋ ਇਹ ਖੇਤ ਬਣਾਇਆ ਨਹੀਂ ਐਸੇ ਹੀ ਬੀਜ ਦੀ ਦੂਸਰੀ ਬਾਰ ਅੱਛਾ ਪਹਿਲੇ ਕੱਟ ਲਈ ਇੱਕ ਵਾਰ ਇੱਕ ਵਾਰ ਕੱਟ ਲਈ ਅਬ ਦੂਸਰੀ ਬਾਰ ਜੇ ਧਨੀਆ ਆਪਕਾ ਹੀ ਪੜਾ ਹੈ ਹਾਂ ਠੀਕ ਹੈ ਜੇ ਕਿਤਨਾ ਨਿਕਲ ਜੇ ਧਨੀਆ ਕਾ ਕਿਆ ਬਹੁਤ ਚੱਲ ਰਹਾ ਹੈ ਅਬ 13-1400 ਰੁਪਿਆ 20 ਕਿਲੋ ਕਾ 20 ਕਿਲੋ ਕਾ 1 ਮਣ ਕਾ 13-1400 ठीक है इसका सूखे हरे भुरे का फर्क रहता है कुछ हरा हरा कितने लग जाता है ज्यादा से ज्यादा पचास सौ होता अच्छा ये अब रेट लग रहा है जिस दिन हम तुम्हारे इधर गुजरात में आए हैं जिस दिन से हम उस दिन से अठारह उन्नीस चल रहा था अब कम क्यों हो गया तो सीजन चालू हो गए ना इसलिए सीजन तो मतलब कैसे हार्वेस्टर तो में निकालेगा ना माल तैयार होगा अच्छा मतलब किसानों के पास हो गया तैयार तो रेट कम हो जाता है पे एक क्यों कम हो जाता क्या बात है ये दिक्कत क्या मालूम व्यापारी लोग ऐसे करते हो क्या हो अच्छा व्यापारी का जोर चलता है किसान का, का कोई जोर नहीं है किसान का नहीं यार ये तो गलत बात है ना गलत बात है क्या करेगा सही है पानी लगाने वाला किसान हैं खाद डालने वाला किसान अनाज अनाज पकाने वाला किसान उसको बच्चों जैसे पालता है बचाने वाला किसान हैं जब कट जाता है तो उसका माल का व्यापारी बन जाता है, होता है।, है? हर, होता है। हर साल ऐसा होता है सभी फसलों में होता है क्या में, में। अच्छा ये मतलब जीरे की फसल है अब जीरा क्या बहुत चल रहा है जीरा का तो मालूम नहीं है वो बताते कितना था पहले पंद्रह बीस दिन पहले दस तो हजार बारह हजार पंद्रह हजार ਅਬ ਕਿਤਨਾ ਹੈ ਅਬ ਕਾ ਮਾਲੂਮ 4045 ਰੁਪਏ ਹੋ ਗਏ ਵਾਹ ਜੀ ਇੰਨੀ ਮਾਰ ਪੈਂਦੀ ਹੈ ਬਾਈ ਹੈ ਨਾ ਜ਼ਿਮੀਦਾਰਾਂ ਤੇ ਗੁਜਰਾਤ ਦੇਆਂ ਤੇ ਵੀ ਧਣੀਆਂ 17 1800 ਤੇ ਸਿੱਧਾ 12 1300 ਉੱਪਰ ਆ ਗਿਆ ਨਾ 20 ਕਿਲੋ ਦਾ ਜੀਰਾ ਦਾ 10000 ਤੋਂ 4 5 45 4000 4500 ਰੁਪਏ ਆ ਗਿਆ ਇਹ ਪੂਰੇ ਗੁਜਰਾਤ ਵਿੱਚ ਹੀ ਹੁੰਦਾ ਹੈ ਸਹੀ ਹੈ ਕੀ ਮਾਲੂਮ ਯਾਰ ਅਭੀ ਉਧਰ ਹਮਾਰੇ ਕਿਸਾਨ ਬੈਠੇ ਆ ਬਾਰਡਰੋਂ ਤੇ ਤੁਹਾਰੇ ਕੋ ਪਤਾ ਹੈ ਕਿਉਂ ਬੈਠੇ ਆ ਕਿਉਂ ਬੈਠੇ ਆ ਤੁਹਾਰੇ ਕੋ ਪਤਾ ਨਹੀਂ ਹੈ ਨਹੀਂ ਨਹੀਂ ਇਸੇ ਵਾਸਤੇ ਬੈਠੇ ਆ ਉਹ के हाँ जैसे तुम्हारे इधर व्यापारी का चल रहा है है ना जो फसल आएगी वो तो अब तुम जो बता रहे हो खुद ही बता रहे हो भी फसल जब कटने का टाइम आता है तो दाम कम हो जाता है जब लेने का वक्त आता है तो ज्यादा हो जाता है ये इसलिए बात से चल रहा है वो उसी हिसाब से बैठे हाँ उसी हिसाब से बैठे हैं वो एमएसपी होती है ना एक भी कोई भी फसल है उस पे हमारे को पक्का फिक्स रेट दो बराबर। ऐसे मान लो आपकी धनिया की फसल पड़ी है जी इसका रेट जो आसे महीना एक पहले था वो ही रेट पूरे साल में मिलना चाहिए बराबर तो कर देगी सर करके आप नहीं करेगी होएगा क्या वो पहले भी तो हुआ है होना तो चाहिए किसान तो हकदार है ना उसका हैं अब कोई भी चीज़ है अपन किराने की दुकान पे जाते हैं है राशन वाली दुकान पे जाते हैं ना अपन किसी भी दुकान पे जाते हैं वहाँ ए मल्ले ए चाबी है मोटरसाइकिल की बाइक की चाबी है जे उसमें छला डालने वाला मिलेगा इसका प्राइस भी इस इसमें फिक्स लिखा होगा है तो फसल भी फसल है जो इसका किसान को क्यों नहीं पूरा इसका प्राइस नहीं है नहीं इसका क्यों प्राइस नहीं लिखता फिक्स प्राइस क्यों नहीं होता जी तुम्हारे लोग एक का नहीं करते हैं तुम भी जाओ ना वहाँ देखो बैठो तो सभी हल होगा ना ਹਾਂ ਇੱਕ ਸਟੇਟ ਸੇ ਥੋੜੀ ਹੋਊਗਾ ਕੁਝ ਉਹ ਤਾਂ ਸਭ ਲੋਕ ਹੁਣ ਸਾਡੇ ਪੰਜਾਬ ਕੇ ਪੰਜਾਬ ਕੋ ਮਿਲ ਰਹੀਦੀ ਐ ਐਮ ਐਸ ਪੀ ਮਿਲ ਜਾਏਗੀ ਪੰਜਾਬ ਪੰਜਾਬ ਕੋ ਪੰਜਾਬ ਹਰਿਆਣਾ ਕੋ ਤੋ ਵਾਹ ਕਿਸਾਨੋ ਨੇ ਜੋ ਜਥੇਬੰਦੀਆਂ ਉਹਨਾਂ ਨੇ ਮਨਾ ਕਰਦੀ ਐ ਪੂਰੇ ਸਾਡੇ ਪੰਜਾਬ ਕੋ ਹਰਿਆਣਾ ਕੋ ਨਹੀਂ ਪੂਰੀ ਇੰਡੀਆ ਕੋ ਦੋ ਬਰਾਬਰ ਸਹੀ ਐ ਹੁਣ ਤੁਹਾਾਰੇ ਲੋਕ ਕੁਝ ਗਲਤ ਸੋਚਤੇ ਆ ਨਾ ਬੋਲेंगे ਵੀ ਸਰਦਾਰ ਬੇਲੇ ਐ ਫਾਲਤੂ ਮੇ ਬੈਠੇ ਆ ਵਾਹ ਫਾਲਤੂ ਮੇ ਨਹੀਂ ਬੈਠੇ ਨਹੀਂ ਬੋਲਣਾ ਹਾਂ ਨਾ ਕੋਈ ਕੋਈ ਬੋਲਤੇ ਹੋਗੇ ਹਾਂ बाकी ज़्यादातर ऐसा नहीं बोलते हाँ इसी बात से बैठे हैं भाई वो भाई अब तुम्हारे से हम इधर आते हैं हम तो चलते फिरते हैं पूरे इंडिया घूमते हैं हम हमारे को पता है बाहर क्या हालात हैं पर हमारे पंजाब में क्या है अब तुमने ये धनिया है है ना निकाल के अपने घर पे रखनी है पहले पता नहीं तुम्हारे तुमने दो महीने रखनी है क्या चार महीने रखनी है उसके बाद में जब व्यापारी के पास जाएगी उसका दाम मर्जी से मिलेगा अब मैंने कल मैं इधर नीला गाँव काटने गया था गेहूँ काटने गया था वहाँ सुबह अभी दो साल की बरी पड़ी है एक आदमी के अंदर वो बोलता बहुत नहीं मिल रहा जिस दिन बाहू होगा तो बेचूंगा नहीं तो डोरों को डाल दूंगा आ, कपास में भी ऐसा ही हुआ ना है कपास में भी ऐसा ही हुआ आ, क्या क्या कितना रेट था पहले कपास जब होया था सोलह सौ सत्रह सो था अब तो क्या चौदह सौ तेरह सौ पंद्रह सौ में जा बिक रहा है अच्छा दो सौ रुपये की घाटी है बीस किलो में ਜਰ ਕਿਸਾਨ ਕੋਲ ਤੋਂ 20 ਰੁਪਏ ਜਿਆਦਾ ਮਿਲ ਜਾਈਏ ਉਸੇ ਕਈ ਬਹੁਤ ਫਾਇਦਾ ਹੋ ਜਾਂਦਾ ਹੈ ਨਾ ਖਰਚਾ ਨਿਕਲ ਜਾਏ ਨਾ ਦੋਸਤ ਹਾਂ ਆ ਬੇਖੋ ਤੂੰ ਕਿੰਨੀ ਮਿਹਨਤ ਕਰ ਰਹੇ ਹੋ ਹੈ ਬਾਲ ਬੱਚੇ ਘਰ ਪੇ ਛੁੜ ਕੇ ਪਾਣੀ ਲਾਈਟ ਆਈ ਰਾਤ ਕੋ ਵੀ ਆਈ 12 ਵਜੇ ਵੀ ਆਏਗੀ 2 ਵਜੇ ਵੀ ਆਏਗੀ ਮੀਟਰ ਹੀ ਨਹੀਂ ਹੈ ਹੈ ਲਾਈਟ ਦਾ ਮੀਟਰ ਹੀ ਨਹੀਂ ਹੈ ਸਹੀ ਵਾਤਾਕ ਹਾਂ ਜਦ ਹਨਾ ਬਈ ਸਹੀ ਸਾਰੇ ਇਹੀ ਆਲ ਇੰਡੀਆ ਦੇ ਵਿੱਚ ਇਹੀ ਕੰਮ ਆ ਇੱਕ ਕਿਸਾਨ ਆ ਜਿਹਦੀ ਫਸਲ ਆਏ ਪਈ ਹੈ ਨਾ ਚਾਹੇ ਉਹ ਲੱਖਾਂ ਦੀ ਆ ਚਾਹੇ ਰੁਪਈਆ ਰੁਪਈਏ ਦੀ ਆ ਚਾਹੇ ਅਰਬਾਂ ਕਰੋੜਾਂ ਦੀ ਫਸਲ ਆ ਬਾਕੀ ਇਹ ਕਿਸਾਨ ਦਾ ਫਸਲ ਆ ਜਿਹੜੀ ਹੈ ਨਾ ਉਹ ਇੱਕ ਨਾ ਖੇਤਾਂ ਦੇ ਵਿੱਚ ਖੁੱਲੇ ਚ ਪਈ ਆ ਨਹੀਂ ਜੇ ਕਿਸੇ ਵਪਾਰੀ ਦਾ ਸਾਮਾਨ ਪੜਾ ਐ ਇਸੇ ਖੁੱਲਾ ਨਹੀਂ ਪੜਾ ਹੈ ਕਿਸੇ ਦਾ ਵੀ ਨਹੀਂ ਕਿਸੇ ਦਾ ਨਹੀਂ ਪੜਾ ਨਾ ਕੋਈ ਦੁਕਾਨਦਾਰ ਆ ਕੋਈ ਕੁਛ ਆ ਚਾਹੇ ਉਸ ਦਾ 1 ਰੁਪਈਏ ਦਾ ਸਾਮਾਨ ਆ ਚਾਹੇ ਕਰੋੜੋਂ ਦਾ ਸਾਮਾਨ ਆ ਉਹ ਉਸ ਦਾ ਉਸ ਦੀ ਸੇਫਟੀ ਵਿੱਚ ਹੈ ਖੇੜੂ ਦਾ ਹੀ ਐਸੇ ਖੁੱਲੇ ਵਿੱਚ ਪੜਾ ਰਿਹਾ ਹਾਂ ਖੇੜੂ ਗੇ ਖੁੱਲੇ ਮੇਰੇ ਹੈਗਾ ਕਿਸੇ ਕਿਸੇ ਦਾ ਨਹੀਂ ਹਾਂ ਇਹ ਖੇੜੂ ਦਾ ਦਿਲ بڑا ਹੁੰਦਾ ਨਾ ਹਾਂ ਬਹੁਤ ਬੜੀਆ ਸਹੀ ਹੈ ਨਾ ਪੂਰੀ ਇੰਡੀਆ ਮੈਂ ਤਾਂ ਖੇਡੂਗਾ ਹੀ ਦਿਲ ਬੜਾ ਹੈ ਕਿ ਆਪਣਾ ਖੇਡੂ ਕੋਈ ਮੇਰੇ ਸਮਝਤੇ ਹੈ ਔਰ ਤਾਂ ਕਾਹ ਗੁਜਰਾਤ ਕਾ ਹੋ ਜਾਂ ਪੰਜਾਬ ਕਾ ਕਹੀਂ ਕਾ ਮਰਜ਼ੀ ਹੋਏ ਉਹ ਤਾਂ ہماری ਫਸਲ ਵੀ ਤਾਂ ਐਸੀ ਹੀ ਪੜੀ ਰਹਤੀ ਹੈ ਬਾਰ ਹੈ ਨਾ ਕੋਈ ਵੀ ਪੁੱਛਾਲਾ ਨਹੀਂ ਲੱਗਣਾ ਅਮਰੇ ਯਾਰ ਸਹੀ ਗੱਲ ਆ ਵੀ ਜਿਹੜੀ ਫਸਲ ਆ ਨਾ ਸਾਰੀ ਇਕੜੇ ਬਾਰ ਪਈ ਰਹਿੰਦੀ ਆ ਇਹਨਾਂ ਨੇ ਬਾਈ ਪਤਾ ਨਹੀਂ 2 ਮਹੀਨੇ ਅੰਦਰ ਰੱਖਣੀ ਐ ਪਤਾ ਨਹੀਂ 3 ਮਹੀਨੇ ਰੱਖਣੀ ਆ ਪਤਾ ਨਹੀਂ ਇਹ ਕਦੋਂ ਤੱਕ ਰੇ ਵੇਚਣੇ ਦਣੀਆਂ ਵੀ ਵੇਚੋਗੇ ਕਾ ਫਿਰ ਰੱਖੋਗੇ ਇਸਕੋ ਨਹੀਂ ਵੇਚ ਦੇਗੇ ਸੱਭ ਅੱਛਾ ਰੱਖਾਂਗੇ ਨਹੀਂ ਜੇ ਰੱਖ ਕੇ 2-4 ਮਹੀਨੇ ਬਾਅਦ ਰੇਟ ਵਧ ਰਹਾ ਹੈ ਤੋਵੇਂ ਸਹੀ ਰਹਿਤਾ ਹੈ ਸਭ ਜੀ ਐਸਾ ਹੀ ਰਹੇਗਾ ਸਹੀ ਗੱਲ ਆ ਵੀ ਐਸਾ ਹੀ ਰੇਟ ਰਹਿਣਾ ਹੈ ਬਾਕੀ ਹੈ ਨਾ ਪਾਣੀ ਦਾ ਦੱਸਿਆ ਨਾ ਬਾਈ ਨੇ ਜਿਵੇਂ ਵੀ ਮੇੜਾ ਬੱਟਾ ਪਾਉਣ ਦਾ ਜਿਹੜਾ ਕਾਰਨਾ ਪਾਣੀ ਘਟਾ ਅਬ ਇਸ ਵੇਲੇ ਪਾਣੀ ਲਗਾ ਦੇ ਕਿਤਨੇ ਮਿੰਟ ਮੇ ਭਰ ਜਾਏਗਾ 25-30 ਮਿੰਟ ਅੱਧੇ ਘੰਟੇ ਮੇ ਕਿਤਨੇ ਕਾ ਮੋਟਰ ਲਗਾ ਹੋਇਆ ਜੇ ਪਾਣੀ ਆ ਰਹਾ 5 ਐਚਪੀ ਦਾ 5 ਐਚਪੀ ਦਾ ਫੇ ਮੋਟਰ ਕਾ ਬਿਲ ਦੇਤੇ ਹੋ ਪਾਣੀ ਕਾ ਬਿਲ ਦੇਤੇ ਹੋ ਕਿਸਾਨ ਮੇ ਖੇਤੀ ਮੇ ਦਾ ਬਿੱਲ ਤਾਂ ਦੇਣਾ ਹੀ ਦੇਰ ਪੜਦਾ ਹੈ ਨਾ ਮੈਂ ਮੰਨਦਾ ਹਾਂ ਪੰਜਾਬ ਮੇਂ ਤਾਂ ਦਿੰਦੇ ਤੇ ਨਹੀਂ ਇਧਰ ਤਾਂ ਹਮਾਰੇ ਤਾਂ ਵੀ 10-10 ਕੀ ਮੋਟਰ ਚੱਲਦੀਆਂ 8 ਘੰਟੇ ਲਾਈਟ ਦਿੰਦੀ ਹੈ ਗਵਰਨਮੈਂਟ ਬਹਮ ਤਾਂ ਨਹੀਂ ਮਿਲ ਦਿੱਤੇ ਲਾਈਟ ਤਾਂ 8 ਘੰਟੇ ਹੀ ਦਿੰਦੀ ਹੈ ਹਾਂ ਬਿੱਲ ਤਾਂ ભરਨਾ ਹੀ ਪੜਦਾ ਅੱਛਾ ਬਿੱਲ ਦੇਣਾ ਪੜਦਾ ਇਧਰ ਕਿ ਜੋ ਖੇਤ ਮੇਂ ਮੋਟਰ ਲੱਗੀ ਹੋਈ ਹੈ ਇਸੀ ਬਾਤ ਤੇ ਤਾਂ ਬੈਠੇ ਹੈ ਭਾਈ ਸਹੀ ਬਾਤ ਆ ਭਾਈ ਜਿਹੜੇ ਨਾ ਕਹਨੇ ਆ ਨਾ ਕਿਸਾਨੀ ਮੋਰਚੇ ਨੂੰ ਵੀ ਉਹ ਫालतू ਜਿਹਾ ਫ੍ਰੀ ਚ ਹੈ ਨਾ ਜਾ ਕੇ ਉੱਤੇ ਖਾਨ ਜਾਂਦੇ ਆਂ ਕਰਦੇ ਆਂ ਨਵੇਂ ਮੁੰਡੇ ਬੁੱਲੜ ਬਾਜੀ ਕਰਨ ਜਾਂਦੇ ਹੁੱਲੜ ਬਾਜੀ ਨਹੀਂ ਵੀਰੇ ਆਹ ਦੇਖ ਲਓ ਬਿਜਲੀ ਦਾ ਬਿੱਲ ਵੀ ਦੇ ਨੇ ਕਿਤਨਾ ਬਿੱਲ ਆ ਜਾਂਦਾ ਭਾਈ 1 ਮਹੀਨੇ ਦਾ 8 ਘੰਟੇ ਲਾਈਟ ਦੇ ਜੋ ਇੱਕ ਹਰ ਦਿਨ 600 700 ਰੁਪਏ ਤੱਕ ਆਤਾ ਹੈ ਅੱਛਾ 5 ਕਿ ਮੋਟਰ 'ਤੇ ਹਾਂ 5 ਕਿ ਬਸ ਕੱਲਾ ਮੋਟਰ ਮੋਟਰ ਚਲਾਉਗੇ ਹੋਰ ਕੁਝ ਨਹੀਂ ਉਹ ਇੱਕ ਦੋ ਲਾਈਟ ਹੁੰਦੀ ਹੈ ਨਾ ਉਹ ਖੇਤਾਂ 'ਵਾਂ ਬੱਲਾ ਮਾ ਚੱਲ 5 7 7 ਤੋਂ ਕੋਈ ਜ਼ਿਆਦਾ ਵੀ ਨਹੀਂ ਪਰ ਬਾਕੀ ਇਹਨਾਂ ਦੇ ਏਰੀਆ ਦੇ ਵਿੱਚ ਜਿੱਦਾਂ ਵੀ ਹੈਗਾ ਹਨਾ ਠੀਕ ਠਾਕ ਹੈ ਆ ਬਾਕੀ ਤੁਹਾਨੂੰ ਦੱਸਿਆ ਜਿਵੇਂ ਵੀਰ ਨੇ ਗੱਲਾਂ ਵੀ ਆ ਪਈਆ ਧਣੀਆਂ ਦੀ ਫਸਲ ਹੈ ਨਾ ਇਹ ਪਤਾ ਨਹੀਂ ਕਿੰਨੇ ਦਿਨ ਹੋ ਗਏ ਧਣੀਆਂ ਦੀ ਫਸਲ ਕਾਟੀ ਕੋ 3 3 ਦਿਨ ਹੋ ਗਏ ਅਭੀ ਕਦੋਂ ਕਾ ਲੋਗੇ ਇਸ ਕੋ 3-4 ਦਿਨ ਕੇ ਬਾਅਦ ਸੁੱਕਣੇ ਕੇ ਬਾਅਦ ਨਿਕਾਲੋਗੇ 26 ਦਿਨ ਨਿਕਾਲੋਗੇ ਠੀਕ ਹੈ ਠੀਕ ਹੈ ਬਾਕੀ ਵੀਡੀਓ ਕਿੱਦਾਂ ਲੱਗੀ ਹੈ ਨਾ ਭਾਈ ਕਮੈਂਟ ਕਰਕੇ ਜਰੂਰ ਦੱਸਿਓ ਚੈਨਲ ਨੂੰ ਸਾਡੇ ਨੂੰ ਕਰ ਲਿਓ ਸਬਸਕ੍ਰਾਈਬ ਠੀਕ ਹੈ ਭਾਈ ਧੰਨਵਾਦ ਆਪਕਾ ਬਹੁਤ ਬਹੁਤ ਨਮਸਕਾਰ